ਵਾਹਿਗੁਰੂ ਜੀ ਕੀ ਫਤਿਹ। ਸੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਆਏ ਹੋਏ ਭਗਤ ਸਾਹਿਬਾਨਾਂ ਦੀ ਗੁਰਬਾਣੀ, ਜੋ ਪੰਦਰਾਂ ਭਗਤਾਂ ਦੀ ਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਦਰਜ ਹੈ। ਸੋ ਪਹਿਲੇ ਨੰਬਰ ਤੇ ਭਗਤ ਕਬੀਰ ਸਾਹਿਬ ਜੀ, ਜੋ ਗੁਰਬਾਣੀ ਦੇ ਵਿੱਚ ਵੀ ਪਹਿਲਾਂ ਭਗਤਾਂ ਦੀ ਬਾਣੀ ਆਰੰਭ ਹੋਣ ਲੱਗਿਆਂ ਪਹਿਲਾਂ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ ਹੈ। ਸੋ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਦਾ ਨਾਮ ਬਚਪਨ ਤੋਂ ਹੀ ਕਬੀਰ ਜੀ ਸੀਗਾ, ਭਗਤੀ ਇਬਾਦਤ ਕਰਕੇ ਜਿਨ੍ਹਾਂ ਦਾ ਨਾਮ ਭਗਤ ਕਬੀਰ ਸਾਹਿਬ ਜੀ ਹੋਇਆ, ਜਿਨ੍ਹਾਂ ਦਾ ਜਨਮ ਤੇਰਾਂ ਸੌ ਅਠਾਨਵੇਂ ਈਸਵੀ ਨੂੰ ਪਿਤਾ ਨੀਰੂ ਅਲੀ ਜੀ, ਮਾਤਾ ਸ੍ਰੀਮਤੀ ਨੀਮਾ ਜੀ ਦੀ ਪਾਵਨ ਪਵਿੱਤਰ ਕੁੱਖ ਚੋਂ ਕਾਸ਼ੀ ਬਨਾਰਸ ਦੇ ਨੇੜੇ ਲਹਿਰ ਤਲਾਓ ਵਿਖੇ ਹੋਇਆ। ਭਗਤ ਕਬੀਰ ਸਾਹਿਬ ਜੀ ਦੀ ਸੁਪਤਨੀ ਮਾਤਾ ਲੋਈ ਜੀ, ਸਤਿ ਭਗਤ ਕਬੀਰ ਜੀ ਦੀ ਸੰਤਾਨ, ਉਹਨਾਂ ਦਾ ਸੁਪੁੱਤਰ ਕਮਾਲਾ ਜੀ ਤੇ ਸੁਪੁੱਤਰੀ ਕਮਾਲੀ ਜੀ। ਗੁਰੂ ਦੀਖਿਆ ਜਿਹੜੀ ਹੈ ਭਗਤ ਰਾਮਾਨੰਦ ਜੀ ਦੇ ਪਾਸੋਂ ਪ੍ਰਾਪਤ ਕੀਤੀ। ਭਗਤ ਕਬੀਰ ਜੀ ਦਾ ਕਿਰਤ ਸੀ, ਕਿੱਤਾ ਸੀ ਉਹਨਾਂ ਦਾ ਕੱਪੜੇ ਬੁਣਨਾ। ਜੁਲਾਹੇ ਜਾਤੀ ਦੇ ਨਾਲ ਸੰਬੰਧ ਰੱਖਦੇ ਸਨ। ਉਸ ਸਮੇਂ ਤੇ ਜਿਹੜਾ ਹੁਕਮਰਾਨ ਸੀ ਉਸ ਦਾ ਨਾਮ ਸੀ ਸਿਕੰਦਰ ਲੋਧੀ। ਸੋ ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ, ਜਿਨ੍ਹਾਂ ਨੇ ਪਰਲੋਕ ਗਮਨ ਜਦੋਂ ਕੀਤਾ ਪੰਦਰਾਂ ਸੌ ਅਠਾਰਾਂ ਈਸਵੀ, ਹੜੰਬੇ ਦੀ ਧਰਤੀ, ਜਿਸ ਨੂੰ ਮਗਹਰ ਮਗਹਰ ਵੀ ਕਿਹਾ ਜਾਂਦਾ ਹੈ, ਇਹ ਗੋਰਖਪੁਰ ਤੋਂ ਪੱਛਮ ਵੱਲ ਪੰਦਰਾਂ ਕੁ ਮੀਲ ਤੇ ਪ੍ਰਾਂਤ ਉੱਤਰ ਪ੍ਰਦੇਸ਼ ਦੇ ਵਿੱਚ ਹੈ। ਸੋ ਭਗਤ ਕਬੀਰ ਸਾਹਿਬ ਜੀ ਦੀ ਕੁੱਲ ਉਮਰ ਜਿਹੜੀ ਹੈ ਇੱਕ ਸੌ ਵੀਹ ਸਾਲ ਦੀ ਹੋਈ ਹੈ। ਸੋ ਉਹਨਾਂ ਦਾ ਪਾਵਨ ਪਵਿੱਤਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਜੋ ਭਗਤ ਕਬੀਰ ਸਾਹਿਬ ਜੀ ਦੀ ਗੁਰਬਾਣੀ ਦਰਜ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਕਬੀਰ ਸਾਹਿਬ ਜੀ ਦੀ ਸਤਾਰਾਂ ਰਾਗਾਂ ਦੇ ਵਿੱਚ ਬਾਣੀ ਦਰਜ ਹੈ। ਭਗਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਬਾਣੀ ਭਗਤ ਕਬੀਰ ਜੀ ਦੀ ਹੈ, ਸਤਾਰਾਂ ਰਾਗਾਂ ਦੇ ਵਿੱਚ ਸੋ ਉਹਨਾਂ ਦੀ ਬਾਣੀ ਦਰਜ ਹੈ। ਸ੍ਰੀ ਰਾਗ ਦੇ ਵਿੱਚ ਦੋ ਸ਼ਬਦ ਨੇ, ਗੌੜੀ ਰਾਗ ਦੇ ਵਿੱਚ ਇੱਕ ਸੌ ਤਰਤਾਲੀ ਸ਼ਬਦ ਨੇ, ਆਸਾ ਰਾਗ ਦੇ ਵਿੱਚ ਸੈਂਤੀ ਸ਼ਬਦ ਨੇ, ਗੂਜਰੀ ਰਾਗ ਦੇ ਵਿੱਚ ਦੋ ਸ਼ਬਦ ਨੇ, ਸੋਰਠ ਰਾਗ ਦੇ ਵਿੱਚ ਗਿਆਰਾਂ ਸ਼ਬਦ ਨੇ, ਧਨਾਸਰੀ ਰਾਗ ਦੇ ਵਿੱਚ ਪੰਜ ਸ਼ਬਦ ਨੇ, ਤਿਲੰਗ ਰਾਗ ਦੇ ਵਿੱਚ ਇੱਕ ਸ਼ਬਦ ਹੈ, ਸੂਹੀ ਰਾਗ ਦੇ ਵਿੱਚ ਪੰਜ ਸ਼ਬਦ ਨੇ, ਬਿਲਾਵਲ ਰਾਗ ਦੇ ਵਿੱਚ ਬਾਰਾਂ ਸ਼ਬਦ ਨੇ ਤੇ ਗੋਂਡ ਰਾਗ ਦੇ ਵਿੱਚ ਗਿਆਰਾਂ ਸ਼ਬਦ ਨੇ, ਰਾਮਕਲੀ ਰਾਗ ਦੇ ਵਿੱਚ ਚੌਦਾਂ ਸ਼ਬਦ ਨੇ, ਮਾਰੂ ਰਾਗ ਦੇ ਵਿੱਚ ਤੇਰਾਂ ਸ਼ਬਦ ਨੇ, ਕੇਦਾਰਾ ਰਾਗ ਦੇ ਵਿੱਚ ਛੇ ਸ਼ਬਦ ਨੇ, ਭੈਰੋ ਰਾਗ ਦੇ ਵਿੱਚ ਉੱਨੀ ਸ਼ਬਦ ਨੇ, ਬਸੰਤ ਰਾਗ ਦੇ ਵਿੱਚ ਅੱਠ ਸ਼ਬਦ ਨੇ, ਸਾਰਗ ਰਾਗ ਦੇ ਵਿੱਚ ਤਿੰਨ ਸ਼ਬਦ ਨੇ, ਪ੍ਰਭਾਤੀ ਰਾਗ ਦੇ ਵਿੱਚ ਪੰਜ ਸ਼ਬਦ ਨੇ। ਦੋ ਸੌ ਸਤਾਨਵੇਂ ਜਿਹੜੇ ਹੈ ਭਗਤ ਕਬੀਰ ਸਾਹਿਬ ਜੀ ਦੇ ਸਤਾਰਾਂ ਰਾਗਾਂ ਦੇ ਵਿੱਚ ਸ਼ਬਦ ਨੇ। ਇਸੇ ਤਰ੍ਹਾਂ ਫਿਰ ਸ਼ਲੋਕ ਜਿਹੜੇ ਭਗਤ ਕਬੀਰ ਸਾਹਿਬ ਜੀ ਦੇ ਸ਼ਲੋਕ, ਉਹਨਾਂ ਦੇ ਵਿੱਚ ਦੋ ਸੌ ਸੈਂਤੀ ਸ਼ਲੋਕ ਜਿਹੜੇ ਭਗਤ ਕਬੀਰ ਸਾਹਿਬ ਜੀ ਦੇ ਹੈ। ਇਸੇ ਤਰ੍ਹਾਂ ਥਿੱਤੀ ਗੌੜੀ ਦੇ ਵਿੱਚ ਇੱਕ ਸ਼ਲੋਕ ਹੈ, ਗੂਜਰੀ ਕੀ ਵਾਰ ਦੇ ਵਿੱਚ ਇੱਕ ਸ਼ਲੋ ਸ਼ਲੋਕ, ਬਿਹਾਗੜੇ ਕੀ ਵਾਰ ਦੇ ਵਿੱਚ ਇੱਕ ਸ਼ਲੋਕ ਹੈ। ਦੋ ਸੌ ਚਾਲੀ ਜਿਹੜੇ ਆ ਉਹ ਸ਼ਲੋਕ ਨੇ ਤੇ ਦੋ ਸੌ ਸਤਾਨਵੇਂ ਜਿਹੜੇ ਉਹ ਸ਼ਬਦ ਨੇ, ਜਿਨ੍ਹਾਂ ਦੀ ਗਿਣਤੀ ਕੁੱਲ ਜਿਹੜੀ ਹੈ ਪੰਜ ਸੌ ਸੈਂਤੀ ਸ਼ਬਦ ਤੇ ਸ਼ਲੋਕ ਭਗਤ ਕਬੀਰ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਦਰਜ ਨੇ ਸਤਾਰਾਂ ਰਾਗਾਂ ਦੇ ਵਿੱਚ। ਜਦੋਂ ਭਗਤ ਕਬੀਰ ਸਾਹਿਬ ਜੀ ਦਾ ਜਨਮ ਹੋਇਆ, ਆਗਮਨ ਹੋਇਆ, ਉਸ ਸਮੇਂ ਤੇ ਮੁਸਲਮਾਨੀ ਅਤਿਆਚਾਰ ਵੀ ਸਿਖਰਾਂ ਤੇ ਸੀ ਤੇ ਬ੍ਰਾਹਮਣੀ ਮਤ ਦੇ ਅਧੀਨ ਵੀ ਲੋਕ ਜਿਹੜੇ ਸਨ ਬਹੁਤ ਕਰਮ ਕਾਂਡਾਂ ਦੀ ਡੂੰਘੀ ਜਿਲਣ ਦੇ ਵਿੱਚ ਫਸੇ ਹੋਏ ਸਨ। ਮਨੁੱਖ ਮਨੁੱਖ ਦਾ ਪਰਛਾਵਾਂ ਪੈਣ ਤੇ ਪਿੱਟਿਆ ਜਾਂਦਾ ਸੀ, ਬਹੁਤ ਨਫ਼ਰਤ ਕਰਦੇ ਸਨ। ਛੋਟੀਆਂ ਜਾਤਾਂ ਕਹਿ ਕਰਕੇ, ਇਸ ਤਰ੍ਹਾਂ ਨੀਚ ਜਾਤ ਵਾਲਾ ਕਹਿ ਕਰਕੇ ਇੱਕ ਦੂਸਰੇ ਦੇ ਨਾਲ ਬਹੁਤ ਨਫ਼ਰਤ ਹੀ ਸੀ ਉਸ ਸਮੇਂ ਤੇ। ਆਪ ਜੀ ਦੇ ਪਿਤਾ ਨੇ ਕਾਜੀ ਅਤੇ ਮੌਲਵੀ ਪਾਸ ਪੜ੍ਹਨ ਵਾਸਤੇ ਭੇਜਿਆ। ਮੌਲਵੀ ਆਪ ਜੀ ਨੂੰ ਮੁਸਲਮਾਨੀ ਸਰਾਹ ਅਨੁਸਾਰ ਚੱਲਦਾ ਵੇਖਣਾ ਚਾਹੁੰਦਾ ਸੀ, ਪਰ ਆਪ ਜੀ ਦੀ ਨਿਗਾਹ ਦੇ ਵਿੱਚ ਭਾਵੇਂ ਅੱਲਾ ਤੇ ਰਾਮ ਵਿੱਚ ਕੋਈ ਫਰਕ ਨਹੀਂ, ਇੱਕ ਪਰਮੇਸ਼ਰ ਦੀ ਇਬਾਦਤ, ਇੱਕ ਪਰਮੇਸ਼ਰ ਨੂੰ ਮੰਨਦੇ ਸਨ। ਭਗਤ ਕਬੀਰ ਸਾਹਿਬ ਜੀ ਦੀ ਰੁਚੀ ਜਿਹੜੀ ਮੁੱਢ ਤੋਂ ਹੀ ਪਰਮੇਸ਼ਰ ਦਾ ਨਾਮ ਜਪਣ ਦੇ ਵਿੱਚ ਸੀ। ਆਪ ਜੀ ਆਪਣੀ ਮੌਜ ਦੇ ਵਿੱਚ ਕਦੇ ਅੱਲਾ ਅੱਲਾ ਜਪਦੇ, ਕਦੇ ਰਾਮ ਰਾਮ ਪਰਮੇਸ਼ਰ ਦਾ ਨਾਮ ਜਪਦੇ। ਪਰ ਮੁਸਲਮਾਨ ਇਸ ਸਮਦ੍ਰਿਸ਼ਟੀ ਨੂੰ ਕਿਵੇਂ ਬਰਦਾਸ਼ਤ ਕਰ ਸਕਦੇ ਸਨ? ਤੇ ਬ੍ਰਾਹਮਣ ਆਪ ਨੂੰ ਮੁਸਲਮਾਨੀ ਘਰ ਵਿੱਚ ਪਰਵਰਿਸ਼ ਪਾਉਣ ਦੇ ਕਰਕੇ ਨਫ਼ਰਤ ਕਰਦੇ ਸਨ। ਦੋਨੋਂ ਹੀ ਮੁਸਲਮਾਨੀ ਪ੍ਰਭਾਵ ਤੇ ਬ੍ਰਾਹਮਣਾਂ ਦਾ ਪ੍ਰਭਾਵ ਬਹੁਤ ਸੀ ਕਬੀਰ ਸਾਹਿਬ ਜੀ ਦੇ ਉੱਤੇ, ਦੋਨੋਂ ਹੀ ਨਫ਼ਰਤ ਕਰਦੇ ਸਨ।
ਜਦੋਂ ਆਪ ਜੀ ਥੋੜ੍ਹੇ ਵੱਡੇ ਹੋਏ, ਆਪ ਜੀ ਦਾ ਵਿਆਹ ਬਾਬਾ ਨੇਤੀ ਜੀ ਦੀ ਪੁੱਤਰੀ ਮਾਤਾ ਲੋਈ ਜੀ ਦੇ ਨਾਲ ਹੋ ਗਿਆ। ਮਾਤਾ ਲੋਈ ਜੀ ਵੀ ਬਹੁਤ ਨੇਕ ਸੁਭਾਅ ਦੇ ਸਨ, ਪਰਮੇਸ਼ਰ ਦੇ ਭੈ ਭਾਵਨੀ ਵਾਲੇ ਸਨ। ਬਾਬਾ ਕਬੀਰ ਜੀ ਆਪਣੇ ਪਿਤਾ ਜੀ ਦੇ ਨਾਲ ਕੱਪੜੇ ਬੁਣਨ ਦਾ ਕੰਮਕਾਰ ਕਰਦੇ, ਵਿਹਾਰ ਕਰਦੇ। ਜਿੱਥੇ ਆਪ ਜੀ ਕਿਰਤ ਕਰਦੇ, ਹੱਥਾਂ ਪੈਰਾਂ ਦੇ ਨਾਲ ਕਿਰਤ ਕਰਦੇ, ਉੱਥੇ ਪਰਮੇਸ਼ਰ ਦਾ ਨਾਮ ਜਪਦੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਆਰਾਧਨਾ ਕਰਦੇ ਰਹਿੰਦੇ। ਸਮਾਂ ਪਾ ਕੇ ਆਪ ਜੀ ਦੇ ਘਰ ਦੇ ਵਿੱਚ ਇੱਕ ਪੁੱਤਰ ਤੇ ਇੱਕ ਪੁੱਤਰੀ ਨੇ ਜਨਮ ਲਿਆ। ਆਪ ਜੀ ਭਾਵੇਂ ਹਰ ਸਮੇਂ RAM ਨਾਮ ਦਾ ਸਿਮਰਨ ਕਰਦੇ ਰਹਿੰਦੇ, ਪਰ ਮਨ ਵਿੱਚ ਇਹ ਪ੍ਰਭੂ ਪ੍ਰਾਪਤੀ ਦੀ ਲਾਲਸਾ ਅਧੀਨ ਗੁਰੂ ਵਾਲੇ ਬਣਨ ਦੀ ਜਿਹੜੀ ਤਾਂਘ ਰਹਿੰਦੀ, ਮੈਂ ਗੁਰੂ ਵਾਲਾ ਬਣਾ, ਗੁਰੂ ਧਾਰਨ ਕਰਾਂ, ਕਿਉਂਕਿ ਗੁਰੂ ਤੋਂ ਬਿਨਾਂ ਗੱਲ ਨਹੀਂ ਨਾ ਬਣਦੀ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਪ੍ਰਾਪਤੀ ਬੜੀ ਜ਼ਰੂਰੀ ਆ, ਕਿਉਂਕਿ ਗੁਰੂ ਤੋਂ ਦੀਖਿਆ ਮੰਤਰ ਲੈ ਕਰਕੇ ਜਦੋਂ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਤੇ ਫਿਰ ਜਿਹੜੀ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਹੁੰਦੀ ਹੈ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਨੇ ਜਿਹੜੀ ਹੈ ਉਸ ਸਮੇਂ ਤੇ ਗੁਰੂ ਧਾਰਨ ਕਰਨ ਦੀ ਮਨ ਦੇ ਵਿੱਚ ਤਾਂਘ ਸੀ, ਪਰ ਉਸ ਸਮੇਂ ਤੇ ਛੂਤ ਛਾਤ ਜਾਤ ਪਾਤ ਦਾ ਬਹੁਤ ਵੱਡੀ ਬਿਮਾਰੀ ਸੀ। ਉਸ ਸਮੇਂ ਤੇ ਰਾਮਾਨੰਦ ਜੀ ਬੜੇ ਕਰਨੀ ਵਾਲੇ ਮਹਾਂਪੁਰਸ਼ ਸਨ। ਆਪ ਜੀ ਦੀ ਲਾਲਸਾ ਸੀ ਕਿ ਰਾਮਾਨੰਦ ਜੀ ਨੂੰ ਗੁਰੂ ਧਾਰਨ ਕੀਤਾ ਜਾਵੇ, ਪਰ ਇਸ ਗੱਲ ਤੋਂ ਵੀ ਡਰਦੇ ਸਨ, ਕਿਉਂਕਿ ਉਸ ਸਮੇਂ ਤੇ ਨੀਵੀਂ ਜਾਤ ਵਾਲਾ ਕਹਿ ਕਰਕੇ ਕੋਈ ਆਪਣਾ ਕੋਈ ਗੁਰੂ ਨਹੀਂ ਸੀ ਬਣਦਾ, ਦੀਖਿਆ ਮੰਤਰ ਨਹੀਂ ਸੀ ਦਿੰਦਾ। ਕਹਿੰਦੇ ਇਹ ਨੀਵੀਂ ਜਾਤ ਵਾਲੇ ਇਹ ਨਾਮ ਨਹੀਂ ਜਪ ਸਕਦੇ। ਬ੍ਰਾਹਮਣੀ ਪ੍ਰਭਾਵ ਬਹੁਤ ਜ਼ਿਆਦਾ ਸੀ ਉਸ ਸਮੇਂ ਤੇ ਦੁਨੀਆ ਦੇ ਵਿੱਚ। ਫਿਰ ਇਸੇ ਤਰ੍ਹਾਂ ਕਬੀਰ ਸਾਹਿਬ ਜੀ ਜਿਹੜੇ ਸਨ ਪਰਮੇਸ਼ਰ ਦੀ ਆਰਾਧਨਾ ਕਰਨ ਵਾਲੇ ਕਿ ਗੁਰੂ ਧਾਰਨ ਕੀਤਾ ਜਾਵੇ। ਆਪ ਜੀ ਦੀ ਲਾਲਸਾ ਰਾਮਾਨੰਦ ਜੀ ਨੂੰ ਗੁਰੂ ਧਾਰਨ ਕਰਨ ਦੀ ਸੀ, ਇਸ ਵਿਚਾਰ ਅਧੀਨ ਕਿ ਮੈਨੂੰ ਨੀਵੀਂ ਜਾਤ ਦਾ ਜਾਣ ਕਰਕੇ ਸ਼ਾਇਦ ਭਗਤ ਰਾਮਾਨੰਦ ਜੀ ਸਿਸ ਨਾ ਬਣਾਉਣ। ਆਪ ਜੀ ਨੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਕਰਨ ਵਾਸਤੇ ਮੂੰਹ ਹਨੇਰੇ ਤੜਕੇ, ਕਹਿੰਦੇ ਰਾਮਾਨੰਦ ਜੀ ਜਿੱਥੇ ਰੋਜ਼ ਇਸ਼ਨਾਨ ਕਰਨ ਵਾਸਤੇ ਜਾਇਆ ਕਰਦੇ ਸਨ ਨਦੀ ਤੇ, ਉੱਥੇ ਜਾ ਕਰਕੇ ਨਦੀ ਦੇ ਵਿੱਚ ਜਾ ਕਰਕੇ ਲੰਮੇ ਪੈ ਗਏ। ਨਦੀ ਦੇ ਵਿੱਚ ਜਾ ਕਰਕੇ ਲੰਮੇ ਪੈ ਗਏ, ਇਸ਼ਨਾਨ ਕਰਨ ਵਾਸਤੇ ਗਏ, ਅਜੇ ਹਨੇਰਾ ਸੀਗਾ।
ਭਗਤ ਰਾਮਾਨੰਦ ਜੀ ਨੇ ਜਦੋਂ ਦੇਖਿਆ ਕਿ ਪੈਰਾਂ ਨੂੰ ਕੁਝ ਲੱਗਾ ਆ, ਦੇਖਿਆ ਇਹ ਤੇ ਕਿਸੇ ਬੰਦੇ ਦਾ ਸਰੀਰ ਆ, ਉਹਨਾਂ ਨੇ ਹੱਥ ਨਾਲ ਫੜ ਕਰਕੇ ਉਠਾਉਣਾ ਕੀਤਾ ਤੇ ਕਹਿਣਾ ਕੀਤਾ, ਉੱਠੋ ਭਾਈ ਰਾਮ ਕਹੋ। ਜਦੋਂ ਰਾਮ ਕਹੋ ਕਹਿਣਾ ਕੀਤਾ ਤੇ ਉਹਨਾਂ ਨੇ ਗੁਰੂ ਧਾਰਨ ਕਰ ਲਿਆ ਵੀ ਇਹਨਾਂ ਤੋਂ ਮੈਨੂੰ ਦੀਖਿਆ ਮੰਤਰ, ਗੁਰ ਮੰਤਰ ਜਿਹੜਾ ਆ ਉਹ ਪ੍ਰਾਪਤ ਹੋ ਗਿਆ। ਭਗਤ ਕਬੀਰ ਸਾਹਿਬ ਜੀ ਨੇ ਉਸੇ ਸਮੇਂ ਤੇ ਜਿਹੜਾ ਆ ਉਸ ਅੰਮ੍ਰਿਤ ਵੇਲੇ ਜਿਹੜਾ ਜਿਸ ਤਰ੍ਹਾਂ ਭਗਤ ਰਾਮਾਨੰਦ ਜੀ ਨੇ ਕਹਿਣਾ ਕੀਤਾ ਕਿ ਉੱਠੋ ਭਾਈ ਰਾਮ ਕਹੋ, ਤੇ ਭਗਤ ਰਾਮਾਨੰਦ ਜੀ ਨੂੰ ਨਮਸਕਾਰ ਕੀਤੀ ਤੇ ਵਾਪਸ ਘਰ ਨੂੰ ਆ ਗਏ। ਚਰਨ ਛੋਹ ਪ੍ਰਾਪਤ ਹੋ ਗਈ ਤੇ ਗੁਰੂ ਮੰਤਰ ਵੀ ਪ੍ਰਾਪਤ ਹੋ ਗਿਆ, ਜਿਸ ਨੂੰ ਭਾਈ ਗੁਰਦਾਸ ਜੀ ਨੇ ਇਸ ਤਰ੍ਹਾਂ ਆਪਣੀਆਂ ਵਾਰਾਂ ਦੇ ਵਿੱਚ ਫਰਮਾਨ ਕੀਤਾ। ਦਸਵੀਂ ਵਾਰ ਦੀ ਪੰਦਰਵੀਂ ਪੌੜੀ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਬਤ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਹੋਏ ਬਿਰਕਤ ਬਨਾਰਸੀ ਰਹਿੰਦਾ ਰਾਮਾਨੰਦ ਗੁਸਾਈ, ਅੰਮ੍ਰਿਤ ਵੇਲੇ ਉੱਠ ਕੇ ਜਾਂਦਾ ਗੰਗਾ ਨਹਾਵਣ ਤਾਈ। ਅੱਗੋਂ ਹੀ ਦੇ ਜਾਏ ਕੈ ਲੰਮਾ ਪਿਆ ਕਬੀਰ ਤਥਾਈ, ਪੈਰੀ ਟੁੰਬ ਉਠਾਲਿਆ ਬੋਲੋ RAM ਸਿੱਖ ਸਮਝਾਈ। ਜਿਉ ਲੋਹਾ ਪਾਰਸ ਹੋਏ ਚੰਦਨ ਵਾਸ ਨਿੰਮ ਮਹਿਕਾਈ, ਪਸ਼ੂ ਪ੍ਰੇਤੋ ਦੇਵ ਕਰ ਪੂਰੇ ਸਤਿਗੁਰ ਦੀ ਵਡਿਆਈ। ਅਚਰਜ ਨੋ ਅਚਰਜ ਮਿਲੈ ਵਿਸਮਾਦੈ ਵਿਸਮਾਦ ਮਿਲਾਈ, ਝਰਨਾ ਝਰਦਾ ਨਿਜਰ ਹੋ ਗੁਰਮੁਖ ਬਾਣੀ ਅਗੜ ਕਢਾਈ। RAM ਕਬੀਰਾ ਭੇਦ ਨਾ ਪਾਈ। ਇਸੇ ਤਰ੍ਹਾਂ ਫਿਰ ਗੁਰੂ ਧਾਰਨ ਕਰ ਲਿਆ ਭਗਤ ਕਬੀਰ ਸਾਹਿਬ ਜੀ ਨੇ। ਹੁਣ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਦੇ ਨੇ, ਉਹਦੀ ਬੰਦਗੀ ਕਰਦੇ ਨੇ, ਆਰਾਧਨਾ ਕਰਦੇ ਨੇ ਤੇ ਕਈ ਵਾਰ ਕੰਮ ਵੀ ਆਪਣਾ ਛੱਡ ਦਿੰਦੇ ਨੇ। ਆਪਣਾ ਕੰਮ ਜਿਹੜਾ ਉਹ ਛੱਡ ਦਿੰਦੇ। ਜਦੋਂ ਨਲੀ ਦੇ ਵਿੱਚ ਫੂਕ ਮਾਰ ਕੇ ਧਾਗਾ ਪਾਉਂਦੇ, ਕਹਿੰਦੇ ਮੇਰਾ ਧਿਆਨ ਜਿਹੜਾ ਆ ਨਾ ਉਹ ਸਮਾਂ ਫੂਕ ਮਾਰਨ ਦੇ ਵਿੱਚ ਲੱਗ ਜਾਂਦਾ, ਧਿਆਨ ਟੁੱਟਦਾ ਆ। ਪਰਮੇਸ਼ਰ ਦੀ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦਿਆਂ ਹੋਇਆਂ। ਤੇ ਮਾਂ ਇਸ ਗੱਲ ਤੋਂ ਚਿੰਤਤ ਹੁੰਦੀ ਹੈ ਵੀ ਕਾਰੋਬਾਰ ਕੰਮ ਨਹੀਂ ਕਰਦਾ, ਇਹ ਤੇ ਪਰਮੇਸ਼ਰ ਦੇ ਨਾਮ ਦੇ ਵਿੱਚ ਹੀ ਆਪਣਾ ਮਨ ਲਾਈ ਜਾਂਦਾ ਤੇ ਕਾਰੋਬਾਰ ਵੱਲੋਂ ਘਟਦਾ ਜਾਂਦਾ। ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ ਗੁਰਬਾਣੀ ਦੇ ਅੰਦਰ, ਮੁਸ ਮੁਸ ਰੋਵੈ ਕਬੀਰ ਕੀ ਮਾਈ, ਇਹ ਬਾਰ ਕੈਸੇ ਜੀਵੇ ਰਘੁਰਾਈ। ਤਨ ਨਾ ਬੁਰਨਾ ਸਭ ਤਜਿਓ ਹੈ ਕਬੀਰ, ਹਰ ਕਾ ਨਾਮ ਲਿਖ ਲਿਓ ਸਰੀਰ ਰਹਾਉ। ਜਬ ਲਗ ਤਾਗਾ ਬਾਹੋ ਬੇਹੀ, ਤਬ ਲਗ ਬਿਸਰੈ ਰਾਮ ਸਨੇਹੀ। ਕਹਿਣਾ ਕੀਤਾ ਜਦੋਂ ਧਾਗਾ ਪਾਉਣਾ ਤੇ ਪਰਮੇਸ਼ਰ ਦਾ ਨਾਮ ਵਿਸਰ ਜਾਂਦਾ ਹੈ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਜੋ ਵੀ ਆਪ ਜੀ ਦੇ ਪਾਸ ਆਉਂਦਾ, ਬਿਨਾਂ ਵਿਤਕਰੇ ਉਸ ਨੂੰ ਪ੍ਰਭੂ ਪ੍ਰਾਪਤੀ ਦਾ ਉਪਦੇਸ਼ ਦਿੰਦੇ।
ਕਿ ਆਪ ਜੀ ਸਮਬਿਰਤੀ ਪ੍ਰਾਪਤ ਹੋ ਚੁੱਕੀ ਸੀ। ਆਪ ਜੀ ਦਾ ਫਰਮਾਨ ਸੀ ਕਿ ਸਾਰੀ ਲੁਕਾਈ ਇੱਕ ਅਕਾਲ ਪੁਰਖ ਦੀ ਪੈਦਾਇਸ਼ ਹੈ। ਹਰੇਕ ਜੀਵ ਪੰਜਾਂ ਤੱਤਾਂ ਦੀ ਮਿੱਟੀ ਦੀ ਲੱਗੀ ਹੋਈ, ਪੰਜਾਂ ਤੱਤਾਂ ਦੇ ਨਾਲ ਬਣਿਆ ਹੋਇਆ ਹੈ। ਸਾਰਿਆਂ ਵਿੱਚ ਇੱਕ ਪ੍ਰਮਾਤਮਾ ਦਾ ਹੀ ਨੂਰ ਹੈ। ਊਚ ਨੀਚ ਦੀਆਂ ਵੰਡੀਆਂ ਕੇਵਲ ਮਨੁੱਖਾਂ ਨੇ ਆਪਣੇ ਸੌੜੇ ਹਿੱਤਾਂ ਦੇ ਪਾਈਆਂ ਹੋਈਆਂ ਨੇ। ਜਦੋਂ ਕੋਈ ਆਪ ਜੀ ਨੂੰ ਪੁੱਛਦਾ ਕਿ ਤੁਸੀਂ ਜਾਤ ਵਰਨ, ਕਿਹੜੀ ਜਾਤ ਹੈ ਤੁਹਾਡੀ, ਤੁਸੀਂ ਜਾਤ ਵਰਨ ਕੋ ਇੱਕ ਕਰ ਦਿੱਤਾ ਆ, ਤੇ ਆਪ ਜੀ ਉਸ ਨੂੰ ਸਮਝਾਉਂਦੇ ਕਿ ਸਾਰੇ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਨੇ, ਪੰਜਾਂ ਤੱਤਾਂ ਤੋਂ ਸਰੀਰ ਬਣਿਆ ਹੋਇਆ, ਪਰਮੇਸ਼ਰ ਦੀ ਦਿੱਤੀ ਹੋਈ ਹਰੇਕ ਦੇ ਵਿੱਚ ਜਿੰਦ ਜਾਨ ਹੈ। ਸੋ ਆਪ ਜੀ ਗੁਰਬਾਣੀ ਅੰਦਰ ਵੀ ਫਰਮਾਨ ਕਰਦੇ ਨੇ, ਅਵਲ ਅੱਲਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਲੋਗਾ ਭਰਮ ਨ ਭੁੱਲੋ ਭਾਈ, ਖਾਲਕ ਖਲਕ ਖਲਕ ਮਹਿ ਖਾਲਕ, ਪੂਰ ਰਹਿਓ ਸਰਬ ਠਾਈ ਰਹਾਉ। ਮਾਟੀ ਏਕ ਅਨੇਕ ਭਾਂਤ ਕਰ ਸਾਜੀ ਸਾਜਨ ਹਾਰੈ, ਨਾ ਕਛ ਪੋਚ ਮਾਟੀ ਕੇ ਭਾਂਡੇ, ਨਾ ਕਛ ਪੋਚ ਕੁੰਭਾਰੈ। ਕਹਿਣਾ ਕੀਤਾ ਸਾਰੇ ਪਰਮੇਸ਼ਰ ਦੇ ਪੈਦਾ ਕੀਤੇ ਹੋਏ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ। ਸੋ ਜੋ ਅਖੌਤੀ ਜਾਤ ਦੇ ਅਭਿਮਾਨੀ ਬ੍ਰਾਹਮਣ ਲੋਕ ਜਿਨ੍ਹਾਂ ਨੇ ਵਿਤਕਰੇ ਪਾਏ ਹੋਏ ਸਨ, ਉਹਨਾਂ ਉੱਤੇ ਬੜੀ ਚੋਟ ਲੱਗੀ, ਕਿਉਂਕਿ ਜਿਹੜਾ ਸੱਚ ਦਾ ਪ੍ਰਚਾਰ ਕਰਦਾ ਤੇ ਝੂਠਿਆਂ ਨੂੰ ਉਹ ਚੰਗਾ ਨਹੀਂ ਲੱਗਦਾ। ਉਹਨਾਂ ਨੇ ਕਹਿਣਾ ਕੀਤਾ ਕਿ ਜਾਤ ਪਾਤ ਦੀ ਇਹ ਤੇ ਇੱਕ ਹੀ ਕਰੀ ਜਾਂਦਾ, ਸਾਰਿਆਂ ਨੂੰ ਇੱਕ ਹੀ ਸਮਝੀ ਜਾਂਦਾ। ਪਰਮਾਤਮਾ ਨੇ, ਭਗਤ ਕਬੀਰ ਸਾਹਿਬ ਜੀ ਕਹਿੰਦੇ ਕਿ ਪਰਮਾਤਮਾ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ। ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਵੇਂ ਬ੍ਰਾਹਮਣ ਮਾਤਾ ਦੇ ਉਦਰ ਵਿੱਚੋਂ ਜਨਮ ਲੈਂਦਾ ਹੈ, ਉਸੇ ਤਰ੍ਹਾਂ ਹੀ ਸ਼ੂਦਰ ਵੀ ਸੰਸਾਰ ਵਿੱਚ ਜਨਮ ਲੈਂਦਾ ਹੈ। ਹਰੇਕ ਹੀ ਮਾਂ ਦੇ ਗਰਭ ਦੇ ਵਿੱਚੋਂ ਅਸੀਂ ਪੈਦਾ ਹੋਏ ਹਾਂ। ਭਗਤ ਕਬੀਰ ਸਾਹਿਬ ਜੀ ਫਰਮਾਨ ਕਰਦੇ, ਜਾਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਕਹਿਣਾ ਕੀਤਾ, ਐ ਬ੍ਰਾਹਮਣ, ਜੇ ਤੂੰ ਕਹਿੰਦਾ ਕਿ ਮੈਂ ਉੱਚੀ ਜਾਤ ਦਾ, ਮੈਂ ਬਹੁਤਾ ਸਚਿਆਰ ਹਾਂ, ਜੇ ਤੂੰ ਬ੍ਰਾਹਮਣ ਆ, ਬ੍ਰਾਹਮਣੀ ਦਾ ਜਾਇਆ ਹੋਇਆ ਨਾ, ਤੂੰ ਵੀ ਤਾਂ ਮਾਂ ਦੀ ਕੁੱਖ ਦੇ ਵਿੱਚੋਂ ਹੀ ਪੈਦਾ ਹੋਇਆ ਨਾ। ਆਉਣ ਵਾਲਾ ਸੰਸਾਰ ਤੇ ਆਉਣ ਵਾਲਾ ਜਨਮ ਲੈਣ ਵਾਲਾ ਰਸਤਾ ਤੇ ਇੱਕ ਹੀ ਆ ਨਾ, ਤੇਰਾ ਵੀ ਤੇ ਸਾਡਾ ਵੀ। ਤੇ ਕਹਿਣਾ ਕੀਤਾ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਤੁਮ ਕਤ ਲੋਹੂ ਹਮ ਕਰ ਦੂਧ। ਕਹਿਣਾ ਕੀਤਾ, ਜੇ ਪ੍ਰਮਾਤਮਾ ਕੋਈ ਫਰਕ ਕਰਦਾ ਤੇ ਤੇਰੀਆਂ ਨਾੜਾਂ ਦੇ ਵਿੱਚ ਵੀ ਖੂਨ ਆ ਤੇ ਸਾਡੀਆਂ ਨਾੜਾਂ ਦੇ ਵਿੱਚ ਵੀ ਖੂਨ ਆ। ਨਾੜੀਆਂ ਵਿੱਚ ਤੇ ਖੂਨ ਦੀ ਥਾਂ ਤੇ ਦੁੱਧ ਹਰਕਤ ਕਰਨਾ ਚਾਹੀਦਾ ਸੀ, ਤੇਰੇ ਹੁਣ ਦੁੱਧ ਹੀ ਨਹੀਂ ਨਾ, ਤੇਰੇ ਵੀ ਖੂਨ ਆ, ਸਾਡੇ ਵੀ ਖੂਨ ਆ, ਨਾ ਸਾਡੇ ਦੁੱਧ ਆ ਨਾ ਤੇਰੇ ਦੁੱਧ ਆ ਨਾੜੀਆਂ ਦੇ ਵਿੱਚ। ਤੁਮ ਕਤ ਬ੍ਰਾਹਮਣ ਹਮ ਕਰ ਸੂਦ, ਹਮ ਕਤ ਲੋਹੂ ਤੁਮ ਕਰ ਦੂਧ, ਸਾਰਿਆਂ ਦੇ ਵਿੱਚ ਖੂਨ ਆ।
ਸੋ ਭਗਤ ਕਬੀਰ ਸਾਹਿਬ ਜੀ ਸੱਚ ਦਾ ਪ੍ਰਚਾਰ ਕਰਨ ਵਾਲੇ ਕ੍ਰਾਂਤੀਕਾਰੀ, ਆਪ ਸੱਚੀਆਂ ਅਟਲ ਤੇ ਦਲੀਲਾਂ ਅੱਗੇ ਬ੍ਰਾਹਮਣ ਨਿਰੁਕਤ ਹੋ ਜਾਂਦੇ, ਕੋਈ ਗੱਲ ਨਾ ਆਉਂਦੀ, ਪਰ ਈਰਖਾ ਵੱਧਦੀ ਜਾਂਦੀ ਦਿਨੋਂ ਬਦਿਨ, ਬਹੁਤ ਈਰਖਾ ਕਰਦੇ। ਬਾਬਾ ਕਬੀਰ ਜੀ ਬ੍ਰਾਹਮਣਾਂ ਦੀਆਂ ਬਣਾਈਆਂ ਹੋਈਆਂ ਗਲਤ ਮਨੌਤਾਂ ਦਾ ਹਮੇਸ਼ਾ ਹੀ ਖੰਡਨ ਕਰਦੇ। ਸੋ ਭਗਤ ਕਬੀਰ ਸਾਹਿਬ ਦਾ ਸਿਧਾਂਤ ਸੀ ਕਿ ਨਾਮ ਜਪ ਕਰਕੇ ਪਵਿੱਤਰ ਹੋਈਦਾ ਆ। ਨੀਚ ਉਹ ਨੇ ਜਿਹੜੇ ਪਰਮੇਸ਼ਰ ਦਾ ਨਾਮ ਨਹੀਂ ਜਪਦੇ। ਇੱਥੇ ਕੋਈ ਜਾਤ ਪਾਤ ਦਾ ਕੁੱਲ ਨਹੀਂ, ਕਿਉਂਕਿ ਗੁਰਬਾਣੀ ਇਸ ਗੱਲ ਦੀ ਅਗਵਾਈ ਭਰਦੀ ਹੈ ਵੀ ਕੋਈ ਜਾਤ ਕਰਕੇ ਉੱਚਾ ਨਹੀਂ, ਕੋਈ ਜਾਤ ਕਰਕੇ ਨੀਵਾਂ ਨਹੀਂ। ਇੱਥੇ ਜਿਹੜਾ ਪਰਮੇਸ਼ਰ ਦਾ ਨਾਮ ਜਪਣ ਵਾਲਾ ਉਹ ਉੱਚਾ ਆ ਤੇ ਜਿਹੜਾ ਨਹੀਂ ਨਾਮ ਜਪਦਾ ਉਹ ਨੀਵਾਂ ਆ, ਨੀਚ ਉਹ ਹੈ। ਸੋ ਭਗਤ ਕਬੀਰ ਸਾਹਿਬ ਜੀ ਨੇ ਇਸੇ ਤਰ੍ਹਾਂ ਸੱਚ ਦਾ ਪ੍ਰਚਾਰ ਕਰਨਾ ਕੀਤਾ, ਸੱਚ ਦਾ ਪ੍ਰਚਾਰ। ਸੋ ਇਸੇ ਤਰ੍ਹਾਂ ਜਿਹੜੇ ਸੱਚ ਦੇ ਪ੍ਰਚਾਰ ਕਰਨ ਵਾਸਤੇ ਉਹਨਾਂ ਦੀ ਵਿਰੋਧਤਾ ਹੁੰਦੀ ਹੈ, ਫਿਰ ਉਹਨਾਂ ਦੀ ਬੜੀ ਵਿਰੋਧਤਾ ਹੋਈ। ਇਸ ਤਰ੍ਹਾਂ ਦੋਵੇਂ ਫਿਰਕੇ ਮੁਸਲਮਾਨ ਤੇ ਬ੍ਰਾਹਮਣ ਆਪ ਜੀ ਦੇ ਕੱਟੜ ਵਿਰੋਧੀ ਬਣ ਗਏ। ਸਿਕੰਦਰ ਲੋਧੀ ਬਾਦਸ਼ਾਹ ਦੇ ਪਾਸ ਅਨੇਕਾਂ ਸ਼ਿਕਾਇਤਾਂ ਹੋਈਆਂ ਕਿ ਕਬੀਰ ਦੋਵਾਂ ਧਰਮਾਂ ਦੇ ਵਿਰੁੱਧ ਭੰਡੀ ਪ੍ਰਚਾਰ ਕਰਦਾ ਆ। ਸਿਕੰਦਰ ਲੋਧੀ ਨੇ ਸਿਪਾਹੀ ਆਪ ਜੀ ਦੇ ਪਾਸ ਭੇਜ ਕਰਕੇ ਤੇ ਆਪ ਜੀ ਨੂੰ ਲੈ ਕਰਕੇ ਗਏ। ਸ਼ਿਕਾਇਤਾਂ ਦੇ ਵਿਰੁੱਧ ਆਪ ਜੀ ਨੇ ਉੱਤਰ ਦਿੱਤਾ, ਬਾਦਸ਼ਾਹ ਸਲਾਮਤ, ਮੈਂ ਕਿਸੇ ਵੀ ਧਰਮ ਦੇ ਅਕੀਦੇ ਵਿਰੁੱਧ ਨਹੀਂ ਹਾਂ। ਮੈਂ ਕੇਵਲ ਧਰਮ ਦੇ ਪਰਦੇ ਹੇਠ ਜੋ ਪਖੰਡ ਚੱਲ ਰਿਹਾ ਨਾ, ਉਸ ਪਖੰਡ ਦੇ ਖਿਲਾਫ ਹਾਂ। ਪਖੰਡ ਦਾ ਖੰਡਨ ਕਰਦੇ ਹਾਂ, ਕਿਸੇ ਧਰਮ ਦਾ ਨਹੀਂ। ਪਰ ਬਾਦਸ਼ਾਹ ਨੇ ਹੰਕਾਰ ਅਧੀਨ ਭਗਤ ਜੀ ਨੂੰ ਇੱਕ ਭਗਤ ਜੀ ਦੀ ਜਿਹੜੀ ਹੈ ਕੋਈ ਦਲੀਲ ਨਾ ਸੁਣੀ, ਇੱਕ ਵੀ ਗੱਲ ਨਾ ਮੰਨੀ, ਤੇ ਉਹਨਾਂ ਨੇ ਇੱਕ ਵੀ ਗੱਲ ਨਾ ਸੁਣੀ ਤੇ ਕਬੀਰ ਜੀ ਦੇ ਹੱਥ ਪੈਰ ਬੰਨ੍ਹ ਕਰਕੇ ਹਾਥੀ ਅੱਗੇ ਸੁੱਟ ਦਿੱਤਾ ਗਿਆ, ਜਿਸ ਦਾ ਵਰਣਨ ਬਾਬਾ ਕਬੀਰ ਸਾਹਿਬ ਜੀ ਨੇ ਆਪਣੀ ਬਾਣੀ ਦੇ ਵਿੱਚ ਕੀਤਾ ਹੈ। ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂਢ ਮਹਿ ਮਾਰਿਓ। ਹਸਤ ਭਾ ਕੈ ਚੀਸਾ ਮਾਰੈ, ਇਆ ਮੂਰਤ ਕੈ ਹਉ ਬਲਿਹਾਰੈ। ਆਹੇ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਰੇ ਮਹਾਵਤ ਤੁਝ ਡਾਰੋ ਕਾਟ, ਇਸੇ ਤਰਾਵ ਕਾਲੋ ਸਾਟ। ਹਸਤ ਨ ਤੋਰੈ ਧਰੈ ਧਿਆਨ, ਵਾ ਕੈ ਹਿਰਦੈ ਵਸੈ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੈ, ਬੂਝੀ ਨਹੀਂ ਕਾਜੀ ਅੰਧਿਆਰਾ।
ਤੀਨ ਬਾਰ ਪਤੀਆ ਪਰ ਲੀਨਾ, ਮਨ ਕਠੋਰ ਅਜਹੂ ਨਾ ਪਤੀਨਾ। ਕਹਿ ਕਬੀਰ ਹਮਰਾ ਗੋਬਿੰਦ, ਚੌਥੇ ਪਦ ਮਹਿ ਜਨ ਕੀ ਜਿੰਦ। ਬੜੀਆਂ ਕੋਸ਼ਿਸ਼ਾਂ ਕੀਤੀਆਂ ਭਗਤ ਕਬੀਰ ਸਾਹਿਬ ਜੀ ਨੂੰ ਹਾਥੀ ਦੇ ਅੱਗੇ ਸੁੱਟ ਦਿੱਤਾ ਗਿਆ, ਪਰ ਹਾਥੀ ਨੇ ਨਮਸਕਾਰ ਕਰਨੀ ਕੀਤੀ। ਜਦੋਂ ਸਰੂਪ ਸੱਚ ਦਾ ਸਰੂਪ ਬਾਬਾ ਕਬੀਰ ਜੀ ਨੂੰ ਹਾਥੀ ਨੇ ਕੁਝ ਵੀ ਨਾ ਕਿਹਾ, ਅੱਗੋਂ ਨਮਸਕਾਰ ਕਰਨੀਆਂ ਕੀਤੀਆਂ। ਕਠੋਰ ਮਨ ਬਾਦਸ਼ਾਹ ਨੇ ਆਪਣੇ ਹੇਠੀ ਹੁੰਦੀ ਜਾਣ ਕਰਕੇ ਕਬੀਰ ਜੀ ਨੂੰ ਦਰਿਆ ਗੰਗਾ ਦੇ ਵਿੱਚ ਸੰਗਲਾਂ ਦੇ ਨਾਲ ਬੰਨ੍ਹ ਕਰਕੇ ਸੁੱਟਣ ਦਾ ਹੁਕਮ ਦੇ ਦਿੱਤਾ। ਅਹਿਲਕਾਰਾਂ ਨੂੰ ਕਹਿਣਾ ਕੀਤਾ, ਇਹਨਾਂ ਨੂੰ ਸੰਗਲਾਂ ਦੇ ਨਾਲ ਬੰਨ੍ਹ ਲਓ, ਹੱਥ ਪੈਰ ਇਹਨਾਂ ਦੇ, ਤੇ ਇਹਨਾਂ ਨੂੰ ਗੰਗਾ ਦੇ ਵਿੱਚ ਸੁੱਟ ਦਿਓ, ਗੰਗਾ ਦੇ ਵਿੱਚ ਸੁੱਟ ਕਰਕੇ ਮਾਰ ਦਿਓ, ਡੋਬ ਦਿਓ। ਪਰ ਅਕਾਲ ਪੁਰਖ ਵਾਹਿਗੁਰੂ ਜੀ, ਜਿਸ ਕਾ ਸਾਹਿਬ ਡਾਢਾ ਹੋਏ, ਤਿਸਨੂੰ ਮਾਰ ਨ ਸਕੈ ਕੋਇ। ਭਗਤ ਕਬੀਰ ਸਾਹਿਬ ਜੀ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ, ਗੰਗ ਗੁਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਮਨ ਨ ਡਿਗੈ ਤਨ ਕਾਹੀ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਗੰਗਾ ਕੀ ਲਹਿਰ ਮੇ ਟੁੱਟੀ ਜੰਜੀਰ, ਮਿਰਗਸ਼ਾਲਾ ਪਰ ਬੈਠੇ ਕਬੀਰ। ਕਹੈ ਕਬੀਰ ਕੋ ਸੰਗ ਨ ਸਾਥ, ਜਲ ਥਲ ਰਾਖਨ ਹੈ ਰਘੁਨਾਥ। ਕਬੀਰ ਸਾਹਿਬ ਜੀ ਨੇ ਫਰਮਾਨ ਕੀਤਾ, ਗੰਗਾ ਦੇ ਵਿੱਚ ਸੁੱਟਣਾ ਕੀਤਾ, ਪਰ ਕੁਝ ਵੀ ਨਾ ਹੋਇਆ, ਗੰਗਾ ਦੇ ਵਿੱਚ ਡੁੱਬੇ ਨਾ ਕਬੀਰ ਸਾਹਿਬ ਜੀ। ਬਾਬਾ ਕਬੀਰ ਜੀ ਨੂੰ ਦਰਿਆ ਗੰਗਾ ਵਿੱਚ ਡੋਬ ਕੇ ਮਾਰਨ ਵਿੱਚ ਵੀ ਜਦੋਂ ਬਾਦਸ਼ਾਹ ਅਸਫਲ ਹੋ ਗਿਆ, ਤਾਂ ਫਿਰ ਸਫਲਤਾ ਨਾ ਮਿਲੀ, ਤਾਂ ਕਬੀਰ ਜੀ ਪਾਸੋਂ ਸਾਰਿਆਂ ਨੇ ਫਿਰ ਮਾਫੀ ਮੰਗਣੀ ਕੀਤੀ। ਚੌਹਾਂ ਚੱਕਾਂ ਦੇ ਵਿੱਚ ਆਪ ਜੀ ਦੀ ਜੈ ਜੈਕਾਰ ਹੋ ਗਈ। ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਉਹ ਚਹੁੰ ਕੁੰਟ ਮਾਨੈ। ਜਿਸ ਨੂੰ ਕੋਈ ਨਹੀਂ ਨਾ ਜਾਣਦਾ, ਨੀਚ ਨੀਚ ਕਹਿੰਦੇ ਸਨ, ਛੋਟੀ ਜਾਤ ਵਾਲਾ ਕਹਿੰਦੇ ਸਨ। ਪਰਮੇਸ਼ਰ ਦਾ ਨਾਮ ਜਿਸ ਨੇ ਵੀ ਜਪਿਆ ਆ, ਉਹਦੀ ਚੌਹਾਂ ਕੁੰਟਾਂ ਦੇ ਵਿੱਚ ਜੈ ਜੈਕਾਰ ਹੋ ਗਈ ਹੈ। ਇਸੇ ਤਰ੍ਹਾਂ ਜਦੋਂ ਆਪ ਜੀ ਫਿਰ ਮਹਿਸੂਸ ਕੀਤਾ ਕਿ ਹੁਣ ਸਾਡਾ ਸਰੀਰ ਤਿਆਗਣ ਦਾ ਆਖਰੀ ਸਮਾਂ ਆ ਗਿਆ ਹੈ, ਪ੍ਰਭੂ ਜੀ ਵੱਲੋਂ ਜਿੰਨੇ ਵੀ ਸਵਾਸੇ ਮਿਲੇ ਸਨ ਉਹ ਪੂਰੇ ਹੋਣ ਜਾ ਰਹੇ ਨੇ। ਜੋ ਡਿਊਟੀ ਲੱਗੀ ਸੀ ਪਰਮੇਸ਼ਰ ਵੱਲੋਂ, ਉਹ ਡਿਊਟੀ ਜਿਹੜੀ ਹੈ ਬੜੀ ਤਨਦੇਹੀ ਦੇ ਨਾਲ ਨਿਭਾਈ ਹੈ, ਸੱਚ ਦਾ ਪ੍ਰਚਾਰ ਕੀਤਾ ਸਾਰੀ ਜ਼ਿੰਦਗੀ। ਤਦ ਆਪ ਜੀ ਨੇ ਇੱਕ ਹੋਰ ਗਲਤ ਮਨਾਉਤ ਜੋ ਪ੍ਰਚਲਿਤ ਸੀ, ਉਸ ਭਰਮ ਨੂੰ ਦੂਰ ਕਰਨ ਵਾਸਤੇ ਆਪ ਜੀ ਨੇ ਕਾਂਸ਼ੀ ਛੱਡ ਕਰਕੇ ਮਗਹ ਆ ਗਏ, ਕਿਉਂਕਿ ਪੰਡਤ ਲੋਕਾਂ ਨੇ, ਇਹ ਬ੍ਰਾਹਮਣ ਲੋਕਾਂ ਨੇ ਪ੍ਰਚਲਿਤ ਕਰ ਕੀਤਾ ਸੀਗਾ ਕਿ ਜਿਹੜਾ ਮਨੁੱਖ ਕਾਂਸ਼ੀ ਦੇ ਵਿੱਚ ਸਰੀਰ ਤਿਆਗਦਾ ਨਾ, ਜਿਹੜਾ ਕਾਂਸੀ 'ਚ ਮਰਦਾ ਕਹਿੰਦੇ ਸਨ ਉਹ ਸਿੱਧਾ ਬੈਕੁੰਠ ਨੂੰ ਜਾਂਦਾ ਆ, ਤੇ ਜਿਹੜਾ ਮਗਹਰ ਵਿੱਚ ਹੜੰਬੇ ਦੇ ਵਿੱਚ ਸਰੀਰ ਛੱਡਦਾ ਉਹ ਭਾਵੇਂ ਕਿੰਨਾ ਵੀ ਇਨਸਾਨ ਚੰਗਾ ਹੋਵੇ, ਪਰਮੇਸ਼ਰ ਦਾ ਨਾਮ ਜਪਣ ਵਾਲਾ ਹੋਵੇ, ਕਹਿੰਦੇ ਸੀ ਉਹ ਨਰਕਾਂ ਨੂੰ ਜਾਂਦਾ, ਨਰਕਾਂ ਨੂੰ। ਤੇ ਭਗਤ ਕਬੀਰ ਸਾਹਿਬ ਜੀ ਇਹੀ ਦੱਸਣ ਵਾਸਤੇ ਵੀ ਇੱਥੇ ਤੇ ਕਰਮਾਂ ਦਾ ਨਿਬੇੜਾ ਹੋਣਾ ਉੱਥੇ ਜਾ ਕਰਕੇ। ਉੱਥੇ ਇਹ ਨਹੀਂ ਪਰਮੇਸ਼ਰ ਨੇ ਪੁੱਛਣਾ ਵੀ ਕਿੱਥੇ ਤੇਰੀ ਮੌਤ ਹੋਈ ਹੈ, ਕਿਸ ਜਗ੍ਹਾ ਤੇ ਹੋਈ ਹੈ। ਤੇ ਪਾਤਸ਼ਾਹ ਭਗਤ ਕਬੀਰ ਸਾਹਿਬ ਜੀ ਨੇ ਆਪਣਾ ਜਿਹੜਾ ਸਰੀਰ ਤਿਆਗਣ ਦਾ ਸਮਾਂ ਆ ਗਿਆ ਨਾ, ਕਾਂਸੀ ਨੂੰ ਤਿਆਗ ਕਰਕੇ ਤੇ ਆਪ ਜੀ ਹੜੰਬੇ ਦੀ ਧਰਤੀ ਤੇ ਆ ਗਏ। ਇਹ ਵਹਿਮ ਭਰਮ ਖਤਮ ਕਰਨ ਵਾਸਤੇ, ਜਿਹੜਾ ਭਰਮ ਵਹਿਮਾਂ ਦੇ ਨਾਲ ਸਹਿਮਤ ਨਹੀਂ ਸਨ ਭਗਤ ਕਬੀਰ ਸਾਹਿਬ ਜੀ, ਇਹ ਭਰਮ ਵਹਿਮ ਖਤਮ ਕਰਨ ਵਾਸਤੇ ਆਪ ਜੀ ਨੇ ਜਿਹੜਾ ਨਾ ਹੜੰਬੇ ਦੀ ਧਰਤੀ ਤੇ ਆਉਣਾ ਕੀਤਾ, ਮਗਹਰ ਵਿਖੇ ਆਉਣਾ ਕੀਤਾ। ਆਪ ਜੀ ਦਾ ਸਿਧਾਂਤ ਸੀ ਕਿ ਥਾਂ ਕੋਈ ਵੀ ਮਾੜਾ ਨਹੀਂ, ਸਾਰੇ ਥਾਂ ਪਰਮੇਸ਼ਰ ਦੇ ਬਣਾਏ ਨੇ, ਮਨੁੱਖ ਦੇ ਕਰਮ ਹੀ ਮਾੜੇ ਤੇ ਚੰਗੇ ਨੇ। ਚੰਗੇ ਕਰਮਾਂ ਕਰਕੇ ਜੀਵ ਮੁਕਤੀ ਪ੍ਰਾਪਤ ਹੁੰਦੀ ਹੈ ਤੇ ਮਾੜੇ ਕਰਮਾਂ ਕਰਕੇ ਦੁੱਖ ਪ੍ਰਾਪਤ ਹੁੰਦਾ, ਨਰਕ ਆਦਿਕ ਮਿਲਦੇ ਨੇ। ਆਪ ਜੀ ਨੇ ਕਾਂਸੀ ਮਗਹਰ ਸਮ ਵਿਚਾਰੀ ਦੇ ਪੂਰਨ ਵਾਕ ਜਿਹੜੇ ਨੇ ਗੁਰਬਾਣੀ ਦੇ ਅੰਦਰ, ਇਸੇ ਤਰ੍ਹਾਂ ਇੱਕ ਸੌ ਵੀਹ ਸਾਲ ਸੰਸਾਰ ਵਿੱਚ ਸਰੀਰ ਕਰਕੇ ਵਿਚਰ ਕਰਕੇ ਲੋਕਾਈ ਨੂੰ ਪ੍ਰਭੂ ਮਿਲਾਪ ਦੇ ਨਾਲ ਮਾਰਗ ਤੇ ਰੁਸ਼ਨਾਇਆ, ਪਰਮੇਸ਼ਰ ਦੇ ਮਾਰਗ ਤੇ ਤੋਰਨਾ ਕੀਤਾ। ਗਲਤ ਵਿਚਾਰ ਧਾਰਾਵਾਂ ਦੀ ਸਾਰੀ ਉਮਰ ਖੰਡਨ ਕੀਤਾ, ਭਰਮਾਂ ਵਹਿਮਾਂ ਪਖੰਡਾਂ ਦੇ ਵਿੱਚੋਂ ਲੋਕਾਂ ਨੂੰ ਕੱਢਣਾ ਕੀਤਾ, ਭਰਮਾਂ ਵਹਿਮਾਂ ਪਖੰਡਾਂ ਦਾ ਡਟ ਕੇ ਵਿਰੋਧ ਕੀਤਾ। ਉਥੇ ਸੱਚ ਦੀ ਸ਼ਮ੍ਹਾ ਨੂੰ ਰੋਸ਼ਨ ਕਰਨ ਵਾਸਤੇ ਸਚਿਆਰ ਬਣਨ ਦੀ ਪ੍ਰੇਰਨਾ ਦਿੱਤੀ। ਤੇ ਭਗਤ ਕਬੀਰ ਸਾਹਿਬ ਜੀ ਪੰਦਰਾਂ ਸੌ ਅਠਾਰਾਂ ਈਸਵੀ ਨੂੰ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਵਾ ਥੀਆ ਰਾਮ। ਸੋ ਬਾਬਾ ਕਬੀਰ ਸਾਹਿਬ ਜੀ ਉਸ ਪਰਮੇਸ਼ਰ ਦੀ ਜੋਤ ਦੇ ਵਿੱਚ ਸਮਾ ਗਏ, ਲੀਨ ਹੋ ਗਏ। ਸਦਾ ਵਾਸਤੇ ਲੋਕਾਈ ਨੂੰ ਭਟਕਣਾ ਭਟਕਣਾ ਤੋਂ ਬਚਾਉਣ ਵਾਸਤੇ ਆਪ ਜੀ ਅਸਲੀ ਜੋਤ ਸ਼ਬਦ ਸਰੂਪ ਜੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਸ਼ਲੋਕ ਦਰਜ ਹੈ, ਸੋ ਪਰਮੇਸ਼ਰ ਦੇ ਸ਼ਬਦ ਦੇ ਨਾਲ ਜੋੜਨਾ ਕੀਤਾ। ਸੋ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ ਭਗਤ ਕਬੀਰ ਸਾਹਿਬ ਜੀ ਨੂੰ ਪਾਵਨ ਪਵਿੱਤਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਬਿਠਾਉਣਾ ਕੀਤਾ, ਜੋ ਸਦਾ ਲਈ ਜੁਗ ਹੋ ਜੁਗ ਅਟਲ ਹੋ ਗਏ। ਸਰੀਰਕ ਤੌਰ ਤੇ ਭਾਵੇਂ ਉਹ ਸਮਾ ਗਏ, ਪਰ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੋ ਗਈ ਤੇ ਸਦਾ ਵਾਸਤੇ ਭਗਤ ਕਬੀਰ ਸਾਹਿਬ ਜੀ ਜੁਗ ਹੋ ਜੁਗ ਅਟਲ ਹੋ ਗਏ, ਸ਼ਬਦ ਰੂਪ ਹੋ ਗਏ। ਸ਼ਬਦ ਨਹੀਂ ਕਦੇ ਮਰਦਾ, ਸ਼ਬਦ ਜਿਹੜਾ ਉਹ ਕਦੇ ਖਤਮ ਨਹੀਂ ਹੁੰਦਾ। ਸੋ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਸਦਾ ਲਈ ਟਿਕ ਗਏ ਭਗਤ ਕਬੀਰ ਸਾਹਿਬ ਜੀ। ਸੋ ਉਹਨਾਂ ਦੇ ਜੀਵਨ ਦੇ ਵਿੱਚੋਂ ਟੂਕ ਮਾਤਰ ਆਪ ਜੀ ਦੇ ਨਾਲ ਵਿਚਾਰ ਸਾਂਝੀ ਕੀਤੀ ਹੈ। ਸੋ ਇਹ ਭਗਤਾਂ ਦੀ ਬਾਣੀ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਦਰਜ ਹੈ, ਉਹਨਾਂ ਦੀ ਵਾਰੀ-ਵਾਰੀ ਵਿਚਾਰ ਆਰੰਭ ਹੋਈ ਆ। ਗੁਰੂ ਸਾਹਿਬਾਂ ਦੀ ਪਹਿਲਾਂ ਆਪ ਜੀ ਸਰਵਣ ਕਰ ਚੁੱਕੇ ਹੋ, ਹੁਣ ਭਗਤ ਸਾਹਿਬਾਨਾਂ ਦੀ ਆਰੰਭ ਹੋਈ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ ਰਹਿਮਤਾ ਕਰਨ, ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ ਕਰਨ ਜੀ। ਆਓ ਸਾਰੀ ਸੰਗਤ ਝੁਕਾਓ ਸੀਸ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਦੇ ਵਿੱਚ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।